ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਸ਼ਲੋਕ ਮਾਲਾ ਤੀਜਾ ਜਗ ਚ ਜਲੰਦਾ ਰਖ ਲੈ ਆਪਣੀ ਕਿਰਪਾ ਤਾਰ ਜਿਤ ਦਵਾਰੇ ਉਬਰੇ ਤਿੱਤੇ ਲਹਿਉubar ਸਤ ਗੁਰ ਸੋਖ ਵੇਖ ਲੈ ਆ ਸੱਚਾ ਸਬਦ ਵਿਚਾਰ ਨਾਨਕ ਅਵਰ ਨਾ ਸੁਝਈ ਹਰ ਬੇਨ ਬਖਸ਼ਨ ਹਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਗੁਰੂ ਸਾਹਿਬ ਜੀਓ ਸ਼ਲੋਕ ਮਾਲਾ ਤੀਜਾ ਜਗ ਚ ਜਲੰਦਾ ਰਖ ਲੈ ਆਪਣੀ ਕਿਰਪਾ ਤਾਰ ਜਿਤ ਦਵਾਰੇ ਉਬਰੇ ਤਿੱਤੇ ਲਹਿਉubar ਸਤ ਗੁਰ ਸੁਖ ਵੇਖਾਲੇ ਆ ਸੱਚਾ ਸ਼ਬਦ ਵਿਚਾਰ ਨਾਨਕ ਅਵਰ ਨਾ ਸੁਝਈ ਹਰ ਬੇਨ ਬਖਸ਼ਨ ਹਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਗੁਰੂ ਸਾਹਿਬ ਜੀਓ ਸ਼ਲੋਕ ਮਾਲਾ ਤੀਜਾ ਜਗਤ ਜਲੰਡਾ ਰਖ ਲੈ ਆਪਣੀ ਕਿਰਪਾ ਧਾਰ ਜਿਤ ਦਵਾਰੇ ਉਬਰੇ ਤਿੱਤੇ ਲਹਿਓubar ਸਤ ਗੁਰ ਸੁਖ ਵੇਖਾਲੇਆ ਸੱਚਾ ਸ਼ਬਦ ਵਿਚਾਰ ਨਾਨਕ ਅਵਰ ਨਾ ਸੁਝਈ ਹਰ ਬਿਨ ਬਖਸ਼ਨ ਹਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਗੁਰੂ ਸਾਹਿਬ ਜੀਓ ਸਲੋਕ ਮਾਲਾ ਤੀਜਾ ਜਗ ਚ ਜਲੰਦਾ ਰਖ ਲੈ ਆਪਣੀ ਕਿਰਪਾ ਤਾਰ ਜਿਤ ਦਵਾਰੇ ਉਬਰੇ ਤਿਤੈ ਲਹਿਉ ਬਾਰ ਸਤ ਗੁਰ ਸੋਖ ਵੇਖਾਲੇ ਆ ਸੱਚਾ ਸਗਦ ਵਿਚਾਰ ਨਾਨਕ ਅਵਰ ਨਾ ਸੁਝਈ ਹਰ ਬੇਨ ਬਖਸ਼ਨ ਹਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਸ਼ਲੋਕ ਮਾਲਾ ਤੀਜਾ ਜਗ ਚ ਜਲੰਦਾ ਰਖ ਲੈ ਆਪਣੀ ਕਿਰਪਾ ਤਾਰ ਜਿਤ ਦਵਾਰੇ ਉਬਰੇ ਤਿਤੇ ਲਹਿਓubar ਸਤ ਗੁਰ ਸੋਖ ਵੇਖਾਲੇ ਆ ਸੱਚਾ ਸ਼ਬਦ ਵਿਚਾਰ ਨਾਨਕ ਅਵਰ ਨਾ ਸੁਝਈ ਹਰ ਬੇਨ ਬਖਸ਼ਨ ਹਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਗੁਰੂ ਸਾਹਿਬ ਜੀਓ ਸਲੋਕ ਮਾਲਾ ਤੀਜਾ ਜਗ ਚ ਜਲੰਦਾ ਰਖ ਲੈ ਆਪਣੀ ਕਿਰਪਾ ਤਾਰ ਜਿਤ ਦਵਾਰੇ ਉਬਰੇ ਤਿੱਤੇ ਲਹਿਉubar ਸਤ ਗੁਰ ਸੋਖ ਵੇਖ ਲੈ ਆ ਸੱਚਾ ਸ਼ਬਦ ਵਿਚਾਰ ਨਾਨਕ ਅਵਰਨਾ ਸੁਝਈ ਹਰ ਬੇਨ ਬਖਸ਼ਨ ਹਾਰ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਗੁਰੂ ਸਾਹਿਬ ਜੀਓ ਸ਼ਲੋਕ ਮਾਲਾ ਤੀਜਾ ਜਗ ਚ ਜਲੰਦਾ ਰਖ ਲੈ ਆਪਣੀ ਕਿਰਪਾ ਤਾਰ ਜਿਤ ਦਵਾਰੇ ਉਬਰੇ ਤਿਤੈ ਲਹਿਉ ਬਾਰਮ ਸਤ ਗੁਰ ਸੁਖ ਵੇਖਾਲੇ ਆ ਸੱਚਾ ਸ਼ਬਦ ਵਿਚਾਰ ਨਾਨਕ ਅਵਰ ਨਾ ਸੁਝਈ ਹਰ ਬੇਨ ਬਖਸਨ ਹਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਗੁਰੂ ਸਾਹਿਬ ਜੀਓ ਸ਼ਲੋਕ ਮਾਲਾ ਤੀਜਾ ਜਗਤ ਜਲੰਦਾ ਰਖ ਲੈ ਆਪਣੀ ਕਿਰਪਾ ਤਾਰ ਜਿਤ ਦਵਾਰੇ ਉਬਰੇ ਤਿੱਤੇ ਲeo ਉਬਾਰ ਸਤ ਗੁਰ ਸੋਖ ਵੇਖਾਲੇ ਆ ਸੱਚਾ ਸ਼ਬਦ ਵਿਚਾਰ ਨਾਨਕ ਅਵਰ ਨਾ ਸੁਝਈ ਹਰ ਬੇਨ ਬਖਸ਼ਨ ਹਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਸ਼ਲੋਕ ਮਾਲਾ ਤੀਜਾ ਜਗਤ ਜਲੰਦਾ ਰਖ ਲੈ ਆਪਣੀ ਕਿਰਪਾ ਤਾਰ ਜਿਤ ਦਵਾਰੇ ਉਬਰੇ ਤਿੱਤੇ ਲਹਿਉ ਉਬਾਰ ਸਤ ਗੁਰ ਸੋਖ ਵੇਖਾਲੇ ਆ ਸੱਚਾ ਸਬਦ ਵਿਚਾਰ ਨਾਨਕ ਅਵਰ ਨਾ ਸੁਝਈ ਹਰ ਬੇਨ ਬਖਸਨ ਹਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ